50 ਤੋਂ 60 ਕੰਪਲੇਂਟ, ਸੀਵਰ ਠੀਕ ਕਰਾ ਦਿਓ ਸਾਡੇ ਘਰ ਦੇ ਬਾਹਰ। ਕਾਰਨ ਕੀ ਬਣਦਾ? ਕਾਰਨ ਬਣਦਾ ਕੋਈ ਇੱਕ ਬੰਦਾ, ਪੂਰੇ ਮੁਹੱਲੇ ਦੇ ਵਿੱਚੋਂ ਕੋਈ ਇੱਕ ਬੰਦਾ ਕਾਰਨ ਬਣਦਾ, ਗਲੀ ਦੇ ਵਿੱਚੋਂ ਇੱਕ ਬੰਦਾ ਕਾਰਨ ਬਣਦਾ। ਕਾਰਨ ਕੀ ਹੁੰਦਾ ਕਿ ਉਹਨੇ ਆਪਣੇ ਸੀਵਰ ਦੇ ਵਿੱਚ ਮੁਕੱਦਮਾ ਸੁੱਟਤਾ, ਪੋਲੀਥੀਨ ਸੁੱਟਤਾ, ਕੋਈ ਇਹੋ ਜਿਹੀ ਚੀਜ਼ ਸੁੱਟਤੀ ਜਿਹੜੀ ਕਿ ਨਹੀਂ ਜਾਣੀ ਚਾਹੀਦੀ।
ਜਾਇਕਾ ਕੰਪਨੀ ਨੇ ਜਿਹੜਾ ਇਸ ਇਲਾਕੇ ਦਾ ਸੀਵਰੇਜ ਪਾਇਆ, ਠੀਕ ਨਹੀਂ ਪਿਆ। ਇਹਦੇ ਬਾਰੇ ਮੈਂ ਸਰਕਾਰ ਨੂੰ ਲਿਖਾਂਗਾ, ਕਮਿਸ਼ਨਰ ਕਾਰਪੋਰੇਸ਼ਨ ਨੂੰ ਲਿਖਾਂਗਾ, ਸੀਐਮ ਸਾਹਿਬ ਨੂੰ ਵੀ ਲਿਖਾਂਗੇ। ਲੀਡਰ ਕੌਣ ਸੀ ਇੱਥੇ ਦੇ, ਨੁਮਾਇੰਦੇ ਕੌਣ ਸੀ, ਇਸ ਚੀਜ਼ ਦੀ ਇਨਕੁਆਇਰੀ ਕੀਤੀ ਜਾਵੇ। ਜੇ ਉਹ ਬੰਦੇ ਦੋਸ਼ੀ ਹੈ, ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਏ, ਪਰਚਾ ਵੀ ਦਰਜ ਕੀਤਾ ਜਾਵੇ। ਇਲਾਕਾ ਨਿਵਾਸੀਆਂ ਨੇ ਇੱਕ ਵੀ ਗਲੀ ਨਹੀਂ ਸੀ ਬਣੀ ਇਸ ਇਲਾਕੇ ਦੀ। ਇਹ ਸਾਹਮਣੇ ਇਲਾਕਾ ਨਿਵਾਸੀ ਨੇ ਸਾਰੇ। ਤੁਹਾਡੀ ਗਲੀ ਬਣੀ ਸੀ ਜੀ? 3 ਨੰਬਰ ਗਲੀ 'ਚ ਰਹਿੰਦੇ ਹੋ, ਤੁਹਾਡੀ ਗਲੀ ਬਣੀ ਸੀ ਜੀ? ਸਾਰੀਆਂ ਗਲੀਆਂ ਬਣਵਾਈਆਂ ਅਸੀਂ ਇਲਾਕੇ ਦੀਆਂ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਇਲਾਕਾ ਹੈ ਸਾਡੇ ਵਾਰਡ ਦਾ ਇੰਦਰਪੁਰੀ ਇਲਾਕਾ, ਔਰ ਜਦੋਂ ਦੇ ਕੌਂਸਲਰ ਬਣੇ ਆ, ਪਿਛਲੀ ਵਾਰ ਮੇਰੇ ਮਾਤਾ ਜੀ ਕੌਂਸਲਰ ਸੀ, 2018 ਦੇ ਵਿੱਚ ਕੌਂਸਲਰ ਬਣੇ ਸੀ ਉਹ। ਤੇ ਉਸ ਤੋਂ ਪਹਿਲੇ ਸਾਲ 2 ਸਾਲ ਪਹਿਲੇ ਜਦੋਂ ਪੁਰਾਣੀ ਸਰਕਾਰ ਸੀ ਪਿਛਲੀ, ਉਦੋਂ ਜਾਇਕਾ ਕੰਪਨੀ ਨੇ ਇਸ ਇਲਾਕੇ ਦੇ ਵਿੱਚ ਸੀਵਰੇਜ ਪਾਇਆ ਸੀ। ਔਰ ਮੇਰੀ ਸਮਝ ਦੇ ਮੁਤਾਬਿਕ ਇਹ ਸੀਵਰੇਜ ਸਿਸਟਮ ਹੈ ਜਿਹੜਾ ਠੀਕ ਨਹੀਂ ਸੀ ਪਿਆ। ਉਦੋਂ ਹੀ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਸੀ ਇਹਦੀ ਕੋਈ ਇਨਕੁਆਇਰੀ ਕਰਵਾ ਲਈਏ। ਮੈਂ ਅੱਜ ਵੀ ਕਹੂੰਗਾ, ਪੰਜਾਬ ਸਰਕਾਰ ਨੂੰ ਵੀ ਕਹੂੰਗਾ, ਵਿਜੀਲੈਂਸ ਦੇ ਅਧਿਕਾਰੀਆਂ ਨੂੰ ਵੀ ਕਹੂੰਗਾ, ਲੋਕਲ ਬੋਡੀ ਡਿਪਾਰਟਮੈਂਟ ਦੇ ਅਫਸਰਾਂ ਨੂੰ ਵੀ ਕਹੂੰਗਾ ਕਿ ਵੈਰੀਫਾਈ ਕਰੋ ਕਿ ਇਹ ਸੀਵਰੇਜ ਸਿਸਟਮ ਜਿਹੜਾ ਜਾਇਕਾ ਕੰਪਨੀ ਨੇ ਪਾਇਆ, ਉਹਦੇ ਵਿੱਚ ਕੀ ਕੀ ਧਾਂਦਲੀਆਂ ਹੋਈਆਂ, ਕੀ ਕੀ ਉਹਦੇ 'ਚ ਗਲਤ ਕੰਮ ਹੋਏ, ਕੀ ਕੀ ਅਣਗਹਿਲੀਆਂ ਹੋਈਆਂ, ਕੀ ਕੀ ਲਾਪਰਵਾਹੀਆਂ ਹੋਈਆਂ, ਕਿਹਨੇ ਕੀਤੀਆਂ ਉਹ ਲਾਪਰਵਾਹੀਆਂ, ਉਹਨਾਂ ਦੇ ਮੌਜੂਦਾ ਲੀਡਰ ਕੌਣ ਸੀ, ਇੱਥੇ ਦੇ ਨੁਮਾਇੰਦੇ ਕੌਣ ਸੀ। ਇਸ ਚੀਜ਼ ਦੀ ਇਨਕੁਆਇਰੀ ਕੀਤੀ ਜਾਵੇ। ਜੇ ਉਹ ਬੰਦੇ ਦੋਸ਼ੀ ਹੈ, ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਏ, ਪਰਚਾ ਵੀ ਦਰਜ ਕੀਤਾ ਜਾਵੇ।
ਸਰਕਾਰ ਨੂੰ ਕਰੋਗੇ ਇਹਦੇ ਬਾਰੇ?
ਮੈਂ ਇਹਦੇ ਬਾਰੇ ਲੈਟਰ ਲਿਖਾਂਗਾ। ਜਾਇਕਾ ਕੰਪਨੀ ਨੇ ਜਿਹੜਾ ਇਸ ਇਲਾਕੇ ਦਾ ਸੀਵਰੇਜ ਪਾਇਆ, ਠੀਕ ਨਹੀਂ ਪਿਆ। ਇਹਦੇ ਬਾਰੇ ਮੈਂ ਸਰਕਾਰ ਨੂੰ ਲਿਖਾਂਗਾ, ਕਮਿਸ਼ਨਰ ਕਾਰਪੋਰੇਸ਼ਨ ਨੂੰ ਲਿਖਾਂਗਾ, ਸੀਐਮ ਸਾਹਿਬ ਨੂੰ ਵੀ ਲਿਖਾਂਗੇ ਇਹਦੇ ਬਾਰੇ। ਉਸ ਤੋਂ ਬਾਅਦ ਜਿੰਨੀ ਕੁ ਹੋ ਸਕੇ ਠੀਕ ਹੋ ਸਕਦਾ ਹੈ, ਜਿੰਨਾ ਥੋੜ੍ਹਾ ਬਹੁਤਾ ਉਹਦੀ ਡਿਵਰਸ਼ਨ ਹੋ ਸਕਦੀ ਸੀ, ਕਰਵਾਉਣ ਦੀ ਕੋਸ਼ਿਸ਼ ਕੀਤੀ। ਕੌਂਸਲਰ ਬਣਨ ਤੋਂ ਬਾਅਦ ਇਲਾਕੇ ਦੇ ਵਿੱਚ 3-3 4-4 ਫੁੱਟ ਮਿੱਟੀ ਪਵਾਈ ਅਸੀਂ। ਇਲਾਕਾ ਨਿਵਾਸੀਆਂ ਨੇ ਇੱਕ ਵੀ ਗਲੀ ਨਹੀਂ ਸੀ ਬਣੀ ਇਸ ਇਲਾਕੇ ਦੀ। ਇਹ ਸਾਹਮਣੇ ਇਲਾਕਾ ਨਿਵਾਸੀ ਨੇ ਸਾਰੇ। ਤੁਹਾਡੀ ਗਲੀ ਬਣੀ ਸੀ ਜੀ? 3 ਨੰਬਰ ਗਲੀ 'ਚ ਰਹਿੰਦੇ ਹੋ, ਤੁਹਾਡੀ ਗਲੀ ਬਣੀ ਸੀ ਜੀ? ਸਾਰੀਆਂ ਗਲੀਆਂ ਬਣਵਾਈਆਂ ਅਸੀਂ ਇਲਾਕੇ ਦੀਆਂ। ਗਲੀਆਂ ਬਣਨ ਤੋਂ ਬਾਅਦ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਆਜ਼ਾਦੀ ਦੇ 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ, ਇਲਾਕਾ ਦੇ ਵਿੱਚ ਪੀਣ ਵਾਲਾ ਪਾਣੀ ਅਸੀਂ ਲਾਈਨਾਂ ਟੱਪ ਕੇ ਮੋਹਣੀ ਪਾਰਕ ਤੋਂ ਲੈ ਕੇ ਆਉਂਦੇ ਹਾਂ। ਅਸੀਂ ਉਹਦੇ ਵਾਸਤੇ ਕੋਸ਼ਿਸ਼ ਕੀਤੀ ਕਿ ਕਿਉਂ ਨਹੀਂ ਇੱਥੇ ਪਾਣੀ ਆਇਆ। ਟਿਊਬਵੈੱਲ ਲਗਾਉਣ ਲਈ ਜਗ੍ਹਾ ਨਹੀਂ ਸੀ ਪੂਰੇ ਇਲਾਕੇ ਦੇ ਵਿੱਚ, ਕੋਈ ਜਗ੍ਹਾ ਹੀ ਨਹੀਂ ਸੀ ਜਿੱਥੇ ਮਰਲਾ ਦੋ ਮਰਲੇ ਸਰਕਾਰੀ ਗੈਰ ਸਰਕਾਰੀ ਜਿੱਥੇ ਕਿ ਟਿਊਬਵੈੱਲ ਲੱਗ ਸਕਦਾ। ਅਸੀਂ ਆਪਣੇ ਕਿਸੇ ਮਿੱਤਰ ਨੂੰ ਰਿਕੁਐਸਟ ਕੀਤੀ, ਇਹਨਾਂ ਨੇ ਸਾਨੂੰ ਜਗ੍ਹਾ ਦਾਨ ਕੀਤੀ, ਅਸੀਂ ਉਸ ਜਗ੍ਹਾ ਦੇ ਉੱਤੇ ਟਿਊਬਵੈੱਲ ਲਗਾਇਆ 26 ਲੱਖ ਦੀ ਲਾਗਤ ਨਾਲ। ਉਸ ਤੋਂ ਬਾਅਦ ਹਰ ਘਰ ਦੇ ਬਾਹਰ ਵਾਟਰ ਸਪਲਾਈ ਪਾਈ ਇੰਦਰਪੁਰੀ ਦੇ ਵਿੱਚ, ਚੈੱਕ ਕਰ ਲਓ।
ਘਰ ਘਰ ਪਾਣੀ ਪਹੁੰਚਾਇਆ। ਉਸ ਤੋਂ ਬਾਅਦ ਅਸੀਂ ਇਲਾਕਾ ਨਿਵਾਸੀਆਂ ਨੇ ਕਿਹਾ ਸਲਮ ਇਲਾਕਾ, ਭੀੜੀਆਂ ਗਲੀਆਂ, ਸਟਰੀਟ ਲਾਈਟਾਂ ਕਿਤੇ ਵੀ ਨਹੀਂ ਹੈਗੀਆਂ, ਚੋਰੀਆਂ ਚਕਾਰੀਆਂ ਹੁੰਦੀਆਂ, ਐਕਸੀਡੈਂਟ ਹੁੰਦੇ ਆ, ਮੁਸ਼ਕਲਾਂ ਆਉਂਦੀਆਂ, ਫੀਮੇਲਸ ਨੂੰ ਵੀ ਦਿੱਕਤਾਂ ਆਉਂਦੀਆਂ। ਅਸੀਂ ਕਿਹਾ ਵੀ ਉਹ ਵੀ ਮੁਸ਼ਕਲ ਹੱਲ ਕਰ ਦਿੰਦੇ ਆ। ਤੁਸੀਂ ਪੌਸ਼ ਏਰੀਆਜ਼ ਦੇ ਵਿੱਚ ਜਾ ਕੇ ਦੇਖੋਗੇ, ਹਰ 30 ਫੁੱਟ ਤੇ ਜਾਂ 40 ਫੁੱਟ ਤੇ ਸਟਰੀਟ ਲਾਈਟ ਲੱਗੀ ਹੁੰਦੀ ਹੈ। ਇਸ ਇਲਾਕੇ ਦੇ ਵਿੱਚ ਜਾ ਕੇ ਦੇਖੋਗੇ, 20 ਫੁੱਟ ਦੇ ਵਿੱਚ ਤੁਹਾਨੂੰ ਸਟਰੀਟ ਲਾਈਟ ਨਜ਼ਰ ਆਉਂਦੀ ਲੱਗੂਗੀ। ਔਰ ਰੇਲਵੇ ਲਾਈਨਾਂ ਦਾ ਏਰੀਆ ਹੋਣ ਦੇ ਬਾਵਜੂਦ ਇੱਕ ਇੱਟ ਨਹੀਂ ਲਾ ਸਕਦਾ ਰੇਲਵੇ ਲਾਈਨਾਂ ਦੇ ਉੱਤੇ ਕੋਈ। ਅਸੀਂ 50 ਤੋਂ ਜ਼ਿਆਦਾ ਸਟਰੀਟ ਲਾਈਟਾਂ ਹੈਵੀ ਵਾਲੀਆਂ 22 ਨੰਬਰ ਫਾਟਕ ਤੋਂ ਲੈ ਕੇ ਕੋਟ ਖਾਲਸਾ ਵਾਲੇ ਫਾਟਕ ਤੱਕ ਲਗਾਈਆਂ ਵੀ ਇੱਥੇ ਲੋਕਾਂ ਨੂੰ, ਇਹਨਾਂ ਵੀ ਲੋਕਾਂ ਨੂੰ ਜੀਣ ਦਾ ਅਧਿਕਾਰ ਹੈ। ਹੁਣ ਮੁਸ਼ਕਲਾਂ ਜਦੋਂ ਇੱਥੇ ਦੀਵਾਰ ਹੋਣ ਵਾਸਤੇ ਆਈ ਇਲਾਕੇ ਦੇ ਵਿੱਚ, ਰੇਲਵੇ ਕਮਿਸ਼ਨਰ ਨੂੰ ਅਸੀਂ ਘੇਰਿਆ ਵੀ ਇੱਥੇ ਦੀਵਾਰ ਨਹੀਂ ਹੋਣੀ, ਲੋਕਾਂ ਦੇ ਘਰ ਮਤਲਬ ਅੱਗੇ ਜਗ੍ਹਾ ਨਹੀਂ ਬਚਣੀ ਲੋਕਾਂ ਦੇ ਘਰਾਂ ਦੇ ਅੱਗੇ। ਜੋ ਜੋ ਲੋਕ ਕਹਿੰਦੇ ਰਹੇ ਉਹ ਅਸੀਂ ਕੀਤਾ ਤੇ ਅੱਗੋਂ ਵੀ ਕਰਾਂਗੇ, ਕਹਿਣ ਦਾ ਮਤਲਬ ਹੈ। ਲੇਕਿਨ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਛੋਟੀ ਛੋਟੀਆਂ, ਜਿਸ ਤਰ੍ਹਾਂ ਦੇਖੋ ਅਸੀਂ ਅੱਜ ਕੌਂਸਲਰ ਹਾਂ, ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ। ਅਸੀਂ ਕਾਂਗਰਸ ਵਾਲਿਆਂ ਦਾ ਵੀ ਸਤਿਕਾਰ ਕਰਦੇ ਹਾਂ, ਦੂਜਿਆਂ ਦਾ ਵੀ ਸਤਿਕਾਰ ਕਰਦੇ ਹਾਂ ਔਰ ਆਪਣੀ ਪਾਰਟੀ ਦੇ ਜਿਹੜੇ ਸਾਡੇ ਵਲੰਟੀਅਰ ਨੇ, ਉਹਨਾਂ ਦੇ ਥਰੂ ਜਿਹੜੇ ਸਾਡੇ ਨਾਲ ਤੁਰਦੇ ਨੇ, ਪਾਰਟੀ ਦੀ ਆਈਡੀਓਲੋਜੀ ਦੇ ਅਕੋਰਡਿੰਗਲੀ ਚੱਲਦੇ ਨੇ, ਉਹਨਾਂ ਨੂੰ ਅੱਗੇ ਲਾ ਕੇ ਅਸੀਂ ਡਿਵੈਲਪਮੈਂਟ ਵੀ ਕਰਵਾ ਰਹੇ ਹਾਂ। ਲੇਕਿਨ ਉਹ 'ਚ ਭੇਦਭਾਵ ਕੋਈ ਨਹੀਂ ਕਰ ਰਹੇ ਅਸੀਂ, ਪਾਰਟੀਬਾਜ਼ੀ ਕੋਈ ਨਹੀਂ ਕਰ ਰਹੇ ਅਸੀਂ ਵੀ ਇਹਦੀ ਬਣਾਉਣੀ, ਇਹਦੀ ਨਹੀਂ ਬਣਾਉਣੀ, ਸਾਰਿਆਂ ਦੇ ਕੰਮ ਹੋਣਗੇ।
ਪਰ ਅੱਜ ਕੁਝ ਲੋਕ ਬਹਿਸ ਲੜਦੇ ਵੀ ਨਜ਼ਰ ਆਏ ਬਹਿਸ ਤੇ ਉਹ
ਬਹਿਸਾ ਬਸਾਈ ਕੁਝ ਲੋਕਾਂ ਦਾ ਕਹਿਣਾ ਸੀ, ਦੇਖੋ ਜੀ ਸੀਵਰੇਜ ਠੀਕ ਨਹੀਂ ਪਿਆ, ਉਹਨੂੰ ਅਸੀਂ ਉੱਚਾ ਕਰਾ ਦਈਏ, ਕੁਝ ਲੋਕ ਕਹਿ ਰਹੇ ਆ। ਔਰ ਕੁਝ ਲੋਕ ਕਹਿ ਰਹੇ ਆ ਕਿ ਸਾਡੇ ਕੋਲ ਫੰਡਸ ਨਹੀਂ ਹੈਗੇ, ਉਹਨੂੰ ਉੱਚਾ ਨਾ ਕਰਾਓ। ਹੁਣ ਮੇਰੇ ਕੋਲ ਸੋਲੂਸ਼ਨ ਕੀ ਹੈ ਕਾਉਂਸਲਰ ਦੇ ਕੋਲ? 5 ਫੁੱਟ ਇਲਾਕਾ ਨੀਵਾਂ ਹੈ, ਇੱਕ ਇਲਾਕਾ 5 ਫੁੱਟ ਨੀਵਾਂ ਹੈ ਇੰਦਰਪੁਰੀ, ਔਰ ਦੂਜਾ ਆਦਰਸ਼ ਨਗਰ ਵੱਲ ਜਿੱਧਰ ਨਿਕਾਸੀ ਹੈ, ਕੋਟ ਖਾਲਸਾ ਵਾਲੀ ਸਾਈਡ ਦੇ ਉੱਤੇ ਨਿਕਾਸੀ ਹੈ। ਮੇਰੇ ਕੋਲ ਸਰ ਇਹੋ ਜਿਹੀ ਕੋਈ ਸ਼ਕਤੀ ਨਹੀਂ ਹੈ ਕਿ ਮੈਂ ਸਾਰਿਆਂ ਦੇ ਘਰ ਉੱਚੇ ਕਰ ਦਿਆਂ। ਮੈਂ ਤੇ ਸੀਵਰੇਜ ਸਿਸਟਮ ਨੂੰ ਉੱਪਰ ਚੁਕਾ ਸਕਦਾ ਵਾਂ। ਜੇ ਕੋਈ ਅਣਗਹਿਲੀ ਹੋਈ ਹੈ, ਪੁਰਾਣੀ ਇਨਕੁਆਇਰੀ ਉਹਦੇ ਨਾਲ ਨਾਲ ਚੱਲੀ ਜਾਊਗੀ, ਲੇਕਿਨ ਨਵੇਂ ਫੰਡ ਸੀਐਮ ਸਾਹਿਬ ਨੂੰ ਰਿਕੁਐਸਟ ਕਰ ਲਾਂਗੇ, ਐਮਐਲਏ ਸਾਹਿਬ ਨੂੰ ਕਰ ਲਾਂਗੇ, ਮਿਨਿਸਟਰ ਸਾਹਿਬ ਨੂੰ ਕਰ ਲਾਂਗੇ, ਨਵੇਂ ਫੰਡ ਪਾਸ ਕਰੋ, ਸੀਵਰੇਜ ਨੂੰ ਉੱਪਰ ਚੁਕਾ ਸਕਦੇ ਹਾਂ, ਸੜਕਾਂ ਨਵੀਆਂ ਬਣਾ ਸਕਦੇ ਹਾਂ।
ਲੋਕਾਂ ਦੀ ਸਹਿਮਤੀ ਹੈਗੀ ਹੈ ਇਸ 'ਚ?
ਅੱਧੇ ਲੋਕਾਂ ਦੀ ਹੈਗੀ, ਅੱਧੇ ਲੋਕਾਂ ਦੀ ਨਹੀਂ ਹੈਗੀ। ਉਸ ਚੀਜ਼ ਦੀ ਬਹਿਸ ਬਸਾਈ ਚੱਲ ਰਹੀ ਹੈ।
ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਕਰੋਗੇ?
ਦੇਖੋ ਜੀ, ਮੈਂ ਤੇ ਦੇਖੋ ਕੰਮ ਤਾਂ ਕਰ ਸਕਦਾ, ਮੈਨੂੰ ਸ਼ੋਰਟੀ ਦੇਣ।
ਕੀ ਹੱਲ ਹੈਗਾ?
ਜੇ ਮੈਂ ਫੰਡ ਪਾਸ ਕਰਾਵਾਂ, ਬੜੀ ਮੁਸ਼ਕਿਲ ਲੱਗਦੀ, ਬੜਾ ਜ਼ੋਰ ਲੱਗਦਾ। ਸਰਕਾਰ ਕੋਲ 1 ਰੁਪਿਆ ਵੀ ਨਹੀਂ ਹੈ ਫਾਲਤੂ ਦੇਣ ਦੇ ਵਾਸਤੇ, ਫਾਲਤੂ ਦੇਣ ਲਈ ਫੰਡਸ ਨਹੀਂ ਹੈਗੇ, ਲੇਕਿਨ ਲੋਕ ਹਿੱਤ ਦੇ ਵਾਸਤੇ ਕੰਮ ਲਗਾਉਣ ਦੇ ਵਾਸਤੇ ਫੰਡਸ ਹੈਗੇ ਆ। ਲੋਕ ਇਕਜੁੱਟ ਹੋਣ, ਕੋਈ ਐਫੀਡੇਵਿਟ ਦੇਣ, ਕੋਈ ਪੱਕਾ ਕੰਮ ਕਰਨ, ਸਟੈਂਡ ਲੈਣ ਵੀ ਇੱਥੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋਏ। ਅਸੀਂ ਸਾਰੇ ਡਿਵੈਲਪਮੈਂਟ ਕਰਾਉਣ ਲਈ ਤਿਆਰ ਹਾਂ। ਤੁਸੀਂ ਸੀਵਰ ਨੂੰ ਚੁਕਾਉਣਾ ਹੈ, 2 ਫੁੱਟ ਚੁਕਾਉਣਾ, 4 ਫੁੱਟ ਚੁਕਾਉਣਾ।
ਵਿਰਾਟ ਜੀ, 2012 ਤੇ ਜਾਇਕਾ ਨੇ ਪ੍ਰੋਜੈਕਟ ਪਾਇਆ ਸੀ, ਉਹ ਟੋਟਲੀ ਫੇਲ ਆ?
ਮੇਰੇ ਅਨੁਸਾਰ ਟੋਟਲੀ ਫੇਲ ਹੈ। ਦੋ ਤਿੰਨ ਵਾਰੀ ਪਿਛਲੀ ਸਰਕਾਰ ਦੇ ਵਿੱਚ ਵੀ ਵਿਜੀਲੈਂਸ ਇਨਕੁਆਇਰੀ ਹੋਣ ਲੱਗੀਆਂ, ਲੇਕਿਨ ਕੋਈ ਕੋਰਟਾਂ ਬੈਠੀਆਂ ਦੇਖਣ ਦੇ ਵਾਸਤੇ।
ਔਰ ਕੋਈ ਸਾਰਥਕ ਨਤੀਜੇ ਨਹੀਂ ਨਿਕਲੇ ਉਹਦੇ। ਮੈਂ ਸਮਝਦਾ ਵਾਂ ਦੁਬਾਰਾ ਤੋਂ ਜਿੰਨਾ ਵੀ ਜਾਇਕਾ ਕੰਪਨੀ ਨੇ ਸੀਵਰੇਜ ਪਾਇਆ, ਇਹਦੀ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ, ਭਾਵੇਂ ਸੀਬੀਆਈ ਇਨਕੁਆਇਰੀ ਕਰਾ ਲਓ। ਅਰਬਾਂ ਕਰੋੜਾਂ ਦਾ ਨਹੀਂ ਮੈਂ ਕਹਿ ਰਿਹਾ, ਅਰਬਾਂ ਰੁਪਇਆਂ ਦਾ ਘੋਟਾਲਾ, ਚਾਹੇ ਕੋਈ ਛੋਟਾ ਲੀਡਰ ਹੈ, ਚਾਹੇ ਕੋਈ ਵੱਡਾ ਲੀਡਰ ਹੈ, ਉਹਦੀ ਇੰਸਪੈਕਸ਼ਨ ਕਰੋ, ਉਹਨੂੰ ਫੜੋ, ਉਹਨੂੰ ਫੜ ਕੇ ਅੰਦਰ ਦਿਓ, ਤਾਂ ਕਿ ਜਿਹੜਾ ਮਿਸਯੂਜ਼ ਫੰਡ ਕੀਤਾ ਲੋਕਾਂ ਦੇ ਟੈਕਸ ਦਾ, ਉਹਦਾ ਹੱਲ ਕਰੇ। ਇਹ ਲੋਕ ਕਿਉਂ ਪਰੇਸ਼ਾਨ ਨੇ? ਸੀਵਰ ਸਿਸਟਮ ਠੀਕ ਨਹੀਂ ਪਿਆ। ਲੋਕਾਂ ਨੂੰ ਉਦੋਂ ਗਾਈਡ ਪ੍ਰੋਪਰ ਕੀਤਾ ਹੁੰਦਾ, ਕੋਈ ਸਖਤੀ ਕੀਤੀ ਹੁੰਦੀ, ਕੋਈ ਉੱਪਰ ਸੀਵਰ ਚੱਕ ਕੇ ਪਾਇਆ ਹੁੰਦਾ, ਦਿੱਕਤ ਪਰੇਸ਼ਾਨੀ ਆਣੀ ਨਹੀਂ ਸੀ।
ਐਸਟੀਪੀ ਦੀ ਕੈਪੈਸਿਟੀ ਨੂੰ ਲੈ ਕੇ ਵੀ ਕਾਫੀ ਵਾਰ ਵਿਵਾਦ ਸ਼ੁਰੂ ਹੋਇਆ, ਕਿਉਂਕਿ ਪਾਣੀ ਦਾ ਲੈਵਲ ਵਧਿਆ ਵਾ, ਕਲੋਨੀਆਂ ਵਧੀਆਂ, ਹਰ ਇੱਕ ਚੀਜ਼ ਵਧੀਆ, ਸੈਂਟਰ ਦਾ ਵੀ ਏਰੀਆ ਦੇ ਨਾਲ ਜੁੜਿਆ ਵਾ। ਐਸਟੀਪੀ ਦੀ ਕੈਪੈਸਿਟੀ ਨੂੰ ਲੈ ਕੇ ਕੋਈ ਗੱਲਬਾਤ ਚੱਲ ਰਹੀ ਹੈ ਕਮਿਸ਼ਨਰ ਨਾਲ?
ਜੀ, ਦੋ ਚੀਜ਼ਾਂ ਨੇ ਜੀ। ਐਸਟੀਪੀ ਪਲਾਂਟ ਜਿੰਨੇ ਵੀ ਅੰਮ੍ਰਿਤਸਰ ਦਾ ਇਸ ਟਾਈਮ ਮੈਂ ਦੇਖਦਾ ਵਾਂ ਕਾਫੀ ਜ਼ਿਆਦਾ, ਮੈਂ ਸਮਝਦਾ 50% ਤੋਂ ਜ਼ਿਆਦਾ ਜਿਹੜਾ ਹਿੱਸਾ ਹੈ ਸੀਵਰੇਜ ਦਾ, ਚਾਹੇ ਕੋਈ ਪੌਸ਼ ਏਰੀਆ, ਮਿਡਲ ਕਲਾਸ ਹੈ, ਚਾਹੇ ਸਲਮ ਹੈ, ਇਸ ਟਾਈਮ ਚੋਕ ਹੋਇਆ, ਬੰਦ ਹੋਇਆ। ਤਾਂ ਟਾਈਮ ਟਾਈਮ ਦੇ ਉੱਪਰ ਸੀਵਰੇਜ ਦੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਲੇਬਰ ਹੈ, ਆ ਕੇ ਸੁਪਰ ਸੱਕਰ ਮਸ਼ੀਨਾਂ ਦੇ ਨਾਲ ਸਫਾਈ ਕਰਵਾਉਂਦੀ ਹੈ। ਜਿਹੜੇ ਐਸਟੀਪੀ ਪਲਾਂਟ ਨੇ, ਜਿਹਨੂੰ ਸੀਵਰੇਜ ਟਰੀਟਮੈਂਟ ਪਲਾਂਟ ਕਹਿੰਦਾ, ਐਨਜੀਟੀ ਦੇ ਰੂਲਸ ਨੇ, ਪਾਣੀ ਟਰੀਟ ਹੋਣਾ, ਕੋਈ ਨਾਲਿਆਂ ਦੇ ਵਿੱਚ ਪਾਣੀ ਨਹੀਂ ਜਾਏਗਾ, ਨਦੀਆਂ ਦੇ ਵਿੱਚ ਪਾਣੀ ਨਹੀਂ ਜਾਏਗਾ। ਉਹ ਪਾਣੀ ਜਿਹੜਾ ਟਰੀਟ ਹੋਣਾ ਹੈ, ਉਹ ਪਲਾਂਟ ਪ੍ਰੋਪਰ ਤਰੀਕੇ ਨਾਲ ਕਈ ਵਾਰੀ ਵਰਕ ਨਹੀਂ ਕਰਦੇ, ਉਹਨਾਂ ਦੀ ਕਪੈਸਿਟੀ ਘੱਟ ਹੈ, ਕਿਉਂਕਿ ਜਦੋਂ ਪਲਾਂਟ ਲੱਗੇ ਸੀ ਉਦੋਂ ਮੈਂ ਸਮਝਦਾ ਮੈਂ ਦੂਰਦਰਸ਼ੀ ਰੱਖ ਕੇ ਨਹੀਂ ਲੱਗੇ ਗਏ, 50 ਸਾਲ ਦਾ ਪਲਾਨ ਰੱਖ ਕੇ ਲੱਗਣੇ ਚਾਹੀਦੇ ਸੀ। ਪਾਪੂਲੇਸ਼ਨ ਵੱਧ ਗਈ ਹੈ, ਅੱਜ ਪਾਣੀ ਦੀ ਕੰਜ਼ੰਪਸ਼ਨ ਵੱਧ ਗਈ ਹੈ। ਕਿੱਥੇ ਜਿਹੜੇ ਪੜ੍ਹੇ ਲਿਖੇ ਸ਼ਹਿਰ ਨੇ, ਜਲੰਧਰ ਵਰਗੇ ਕਹਿ ਲਾਂ ਮੈਂ, ਜਾਂ ਜਿਹੜੇ ਚੰਡੀਗੜ੍ਹ ਵਰਗੇ ਸ਼ਹਿਰ ਹੈ, ਜੇ ਇੱਕ ਬਾਲਟੀ ਯੂਜ਼ ਕਰਦੇ ਆ, ਅੰਮ੍ਰਿਤਸਰ ਦਾ ਪਰਸਨ ਜਿਹੜਾ ਉਸੇ ਕੰਮ ਦੇ ਵਾਸਤੇ ਦੋ ਬਾਲਟੀਆਂ ਯੂਜ਼ ਕਰਦਾ। ਪਾਣੀ ਦੀ ਬਚਤ ਨੂੰ ਵੀ ਸਾਨੂੰ ਆਮ ਲੋਕਾਂ ਨੂੰ ਜਿਹੜਾ ਕਰਨੀ ਚਾਹੀਦੀ ਹੈ। ਵੇਸਟੇਜ ਆਫ ਵਾਟਰ ਨਹੀਂ ਹੋਣਾ ਚਾਹੀਦਾ। ਆਪਣੇ ਆਪ ਸੀਵਰੇਜ ਦੇ ਵਿੱਚ ਘੱਟ ਪਾਣੀ ਜਾਏਗਾ ਔਰ ਟਰੀਟਮੈਂਟ ਪਲਾਂਟਸ ਦੀ ਕਪੈਸਿਟੀ ਸਾਰਿਆਂ ਦੀ ਵਧਣੀ ਚਾਹੀਦੀ ਹੈ। ਔਰ ਵੱਡੀ ਗੱਲ, ਲੋਕਾਂ ਨੂੰ ਜੋ ਮੇਰੀ ਅਪੀਲ ਹੈ, ਜਿੱਥੇ ਸੀਵਰੇਜ ਉੱਚਾ ਕਰਾਉਣਾ, ਨੀਵਾਂ ਕਰਾਉਣਾ, ਜੋ ਵੀ ਕਰਨਾ ਉਹ ਅਸੀਂ ਕਰਾਂਗੇ। ਲੋਕਾਂ ਨੂੰ ਮੇਜਰ ਪ੍ਰੋਬਲਮ, ਔਰ ਮੈਂ ਦੇਖਿਆ ਅੱਜ ਇੱਥੇ ਭੈਣਾਂ ਆਈਆਂ ਹੁਣੇ, ਅਸੀਂ 5 ਦਿਨ ਪਹਿਲੇ ਇੱਕ ਗਲੀ ਦਾ ਸੀਵਰੇਜ ਠੀਕ ਕਰਾਇਆ, ਸੁਪਰ ਸੱਕਰ ਮਸ਼ੀਨ ਆਈ, ਉਹਦੀਆਂ ਵੀਡੀਓਜ਼ ਹੈਗੀਆਂ, ਪੱਤਰਕਾਰ ਸਾਡੇ ਸਾਥੀ ਆਏ ਸੀ, ਉਹਨਾਂ ਨੇ ਵੀਡੀਓ ਕੀਤੀਆਂ। 3 ਦਿਨ ਬਾਅਦ ਦੁਬਾਰਾ ਉਹੀ ਸੀਵਰੇਜ ਬੰਦ ਹੋ ਗਿਆ। ਕਾਰਨ ਕੀ ਨਿਕਲਿਆ? ਦੁਬਾਰਾ ਖੁਲਾਇਆ ਉਹਨੂੰ, ਚੈੱਕ ਕਰਾਇਆ, ਲੋਕਾਂ ਦਾ ਗੋਬਰ, ਕਈ ਲੋਕਾਂ ਨੇ ਰੱਖੇ ਸੀ ਆਪਣੇ ਗਾਵਾਂ ਰੱਖੀਆਂ, ਕਿਸੇ ਨੇ ਕੋਈ ਹੋਰ ਪਸ਼ੂ ਰੱਖਿਆ, ਉਹ ਗੋਬਰ ਸੀਵਰੇਜ ਦੇ ਵਿੱਚ ਸੁੱਟ ਦਿੰਦੇ ਆ, ਪੋਲੀਥੀਨ ਸੀਵਰੇਜ ਦੇ ਵਿੱਚ ਸੁੱਟ ਜਾਂਦੇ ਆ, ਕੱਪੜਾ ਸੀਵਰੇਜ ਦੇ ਵਿੱਚ ਚਲਾ ਜਾਂਦਾ। ਸੀਵਰੇਜ ਜਿਹੜਾ ਇਹਨਾਂ ਕੰਮਾਂ ਵਾਸਤੇ ਨਹੀਂ ਬਣਿਆ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਸੀਵਰੇਜ ਤੁਹਾਡੇ ਨਹਾਉਣ ਧੋਣ ਵਾਲੇ ਪਾਣੀ ਦੇ ਵਾਸਤੇ ਬਣਿਆ, ਵਾਸ਼ਰੂਮ ਦਾ ਜਿਹੜਾ ਤੁਹਾਡਾ ਪਾਣੀ ਉਹਦੇ ਵਾਸਤੇ ਬਣਿਆ ਹੈ। ਜਦੋਂ ਅਸੀਂ ਅਨਵਾਂਟਡ ਥਿੰਗ, ਇਸ ਤਰ੍ਹਾਂ ਦੇ ਜਿਹੜੀਆਂ ਨਹੀਂ ਸੁੱਟਣ ਵਾਲੀਆਂ ਚੀਜ਼ਾਂ ਉਹਦੇ 'ਚ ਸੁੱਟ ਦਾਂਗੇ, ਸੀਵਰੇਜ ਦੇ ਵਿੱਚ, ਪਾਈਪਾਂ ਦੇ ਵਿੱਚ ਸੁੱਟ ਜਾਂਗੇ, ਫਿਰ ਦੋ ਘਰ ਗਲਤੀ ਕਰਨਗੇ, ਤਿੰਨ ਘਰ ਕਰਨਗੇ ਜਾਂ ਚਾਰ ਘਰ ਕਰਨਗੇ, ਉਹ 400 ਘਰਾਂ ਨੂੰ ਭੁਗਤਣਾ ਪਊਗਾ ਉਹ ਵਾਲੀ ਗਲਤੀ ਨੂੰ।
ਜਿਹੜਾ ਹੁਣ ਵਾਰਡ ਦਾ ਪਰਿਵਾਰ ਨਾਰਾਜ਼, ਉਹਨੂੰ ਮਨਾਇਆ ਜਾਏਗਾ ਜੀ?
ਦੇਖੋ ਜੀ, ਸਾਰੇ ਪਰਿਵਾਰਕ ਮੈਂਬਰ ਨੇ, ਸਾਰਿਆਂ ਨੇ ਪਹਿਲੇ ਵੀ ਪਿਆਰ ਦਿੱਤਾ, ਹੁਣ ਵੀ ਦੇ ਰਹੇ ਆ। ਜੇ ਪੰਜ ਸੱਤ ਘਰਾਂ ਦੀ ਕੋਈ ਨਾਰਾਜ਼ਗੀ ਹੈ ਜਾਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਗਏ, ਮੈਂ ਸਮਝਦਾ ਵਾਂ, ਤੇ ਉਹਨਾਂ ਨੂੰ ਵੀ ਗਾਈਡ ਕੀਤਾ ਜਾਊਗਾ। ਉਹ ਵੀ ਮੇਰੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਵੀ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ। ਹੋਰ ਜਿਹੜੇ ਅੱਜ ਸਾਡੇ ਚੌਂਕੀ ਇੰਚਾਰਜ ਕੋਟ ਖਾਲਸਾ ਵੀ ਆਏ ਸੀ ਇੱਥੇ, ਨਸ਼ੇ ਦੀ ਇੱਕ ਸ਼ਿਕਾਇਤ ਸਾਨੂੰ ਆ ਰਹੀ ਸੀ ਵੀ ਜਗ੍ਹਾ ਜਗ੍ਹਾ ਦੇ ਉੱਪਰ ਨਸ਼ਾ ਵਿਕਦਾ ਜਾਂ ਕੁਝ ਲੋਕ ਜੁੰਡਲੀਆਂ ਬਣਾ ਕੇ ਖੜੇ ਹੋ ਜਾਂਦੇ ਆ, ਹੂਟਿੰਗ ਕਰਦੇ ਆ, ਫੀਮੇਲਸ ਆਉਂਦੀਆਂ, ਉਹਦੇ ਵਾਸਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਸਾਡੇ ਗੁਰਦਿੱਤ ਸਿੰਘ ਜੀ ਚੌਂਕੀ ਇੰਚਾਰਜ ਜਿਹੜੇ ਨਵੇਂ ਆਏ ਆ, ਇਹ ਕਹਿੰਦੇ ਆ ਮੈਂ ਸਖਤੀ ਵੀ ਕਰਾਂਗਾ, ਜਿਹੜੇ ਲੋਕ ਇਨਲੀਗਲ ਵਾਈਨ, ਸ਼ਰਾਬ ਵਗੈਰਾ ਵੇਚਦੇ ਆ, ਉਹਨਾਂ ਦੇ ਉੱਤੇ ਵੀ ਪਰਚੇ ਦਰਜ ਕਰਾਂਗਾ, ਜਿਹੜੇ ਮਾਹੌਲ ਖਰਾਬ ਕਰਦੇ ਆ ਬਾਹਰੋਂ ਆ ਕੇ ਇਸ ਵਾਰਡ ਦੇ ਵਿੱਚ, ਇਸ ਏਰੀਏ ਦੇ ਵਿੱਚ, ਉਹਨਾਂ ਦੇ ਉੱਤੇ ਵੀ ਪਰਚਾ ਦੇ ਕੇ ਕਹਿੰਦੇ ਜਿੱਥੇ ਉਹਨਾਂ ਦੀ ਜਗ੍ਹਾ ਉਹਨਾਂ ਨੂੰ ਉੱਥੇ ਪਹੁੰਚਾਵਾਂਗਾ ਮੈਂ। ਔਰ ਨਸ਼ੇ ਦੇ ਖਿਲਾਫ ਅਸੀਂ ਖੁਦ ਸ਼ੁਰੂ ਤੋਂ ਰਹੇ ਹਾਂ ਔਰ ਜਿੱਥੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੋ ਸਕੇਗੀ ਅਸੀਂ ਪੁਲਿਸ ਨੂੰ ਦੇਵਾਂਗੇ। ਵੈਸੇ ਪੁਲਿਸ ਦਾ ਕੰਮ ਹੈ, ਅਫਸਰਾਂ ਦਾ ਕੰਮ ਹੈ ਲੱਭਣਾ। ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਇਲਾਕੇ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਸਖਤੀ, ਸਾਡਾ ਕੋਈ ਵਲੰਟੀਅਰ, ਸਾਡਾ ਕੋਈ ਵੀ ਲੀਡਰ, ਮੈਂ ਖੁਦ ਕਦੀ ਸਿਫਾਰਿਸ਼ ਨਹੀਂ ਕਰੂੰਗਾ ਨਸ਼ੇ ਵਾਲੇ ਬੰਦੇ ਦੀ। ਔਰ ਮੈਂ ਨਸ਼ੇ ਦੇ ਜਿਹੜੇ ਕੰਮ ਕਰਦੇ ਆ ਗਲਤ, ਉਹਨਾਂ ਨੂੰ ਵੀ ਅਪੀਲ ਕਰੂੰਗਾ, ਬੇਨਤੀ ਕਰੂੰਗਾ, ਸ਼ਰਮ ਕਰ ਲਓ। ਤੁਸੀਂ ਜਿਹੜਾ ਨਸ਼ੇ ਦੀ ਕਮਾਈ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਹੋ, ਲੈ ਕੇ ਜਾਓਗੇ ਜਾਂ ਲੈ ਕੇ ਜਾ ਰਹੇ ਹੋ, ਤੁਹਾਡੇ ਬੱਚੇ ਵੀ ਸਫਲ ਨਹੀਂ ਹੋਣੇ, ਤੁਹਾਡੇ ਪਰਿਵਾਰ ਦੀ ਤਰੱਕੀ ਵੀ ਰੁਕ ਜਾਣੀ ਹੈ ਜੇ ਇਹ ਕੰਮ ਕਰੋਗੇ। ਅੱਜ ਸਰਕਾਰ ਨੇ ਸਖਤੀ ਕੀਤੀ, ਲੋਕਾਂ ਦੇ ਘਰ ਢਾਹ ਰਹੀ ਹੈ, ਦੇਖ ਲਓ ਅਗਲੀ ਵਾਰੀ ਤੁਹਾਡੀ ਨਾ ਹੋ ਜੇ। ਔਰ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਤੁਸੀਂ ਕੀ ਦੇ ਰਹੇ ਹੋ? ਨਸ਼ੇ ਦੀ ਕਮਾਈ। ਸ਼ਰਮ ਕਰੋ, ਨਸ਼ੇ ਨੂੰ ਛੱਡੋ, ਨਸ਼ੇ ਦਾ ਵਪਾਰ ਕਰਨਾ ਛੱਡੋ। ਜੇ ਤੁਸੀਂ ਕਾਰੋਬਾਰ ਕਰਨਾ, ਮਿਹਨਤ ਕਰਨੀ ਹੈ, ਕੋਈ ਨੌਕਰੀ ਕਰ ਲਓ, ਕੋਈ ਵਪਾਰ ਕਰ ਲਓ, ਕੋਈ ਜੈਨੂਅਨ ਲੀਗਲ ਬਿਜ਼ਨਸ ਕਰ ਲਓ, ਹੋਰ ਕੁਝ ਕਰ ਲਓ। ਵਿਦੇਸ਼ 'ਚ ਆ ਰਹੇ ਆ ਕਈ ਲੋਕ ਤਰੱਕੀ ਕਰਕੇ, ਤਰੱਕੀ ਕਰਨ ਦੇ ਵਾਸਤੇ ਉੱਥੇ ਚਲੇ ਜਾਓ, ਲੇਕਿਨ ਆਹ ਕਾਰੋਬਾਰ ਛੱਡੋ।
ਮੀਟਿੰਗ
ਅੱਜ ਇੱਥੇ ਵਿਰਾਟ ਦੇਵਗਨ ਜੀ ਕਾਉਂਸਲਰ ਸਾਹਿਬ ਨੇ, ਇਹਨਾਂ ਦੇ ਨਾਲ ਤੇ ਬਾਕੀ ਹੋਰ ਅਫਸਰਾਂ ਦੇ ਨਾਲ ਪਬਲਿਕ ਮੀਟਿੰਗ ਹੋਈ ਆ। ਜਿਹੜੇ ਇਹਨਾਂ ਦੀਆਂ ਆਪਣੀਆਂ ਲੋਕਲ ਸਮੱਸਿਆ, ਉਹ ਉਹਨਾਂ ਦੇ ਬਾਰੇ ਸਾਰੀ ਗੱਲਬਾਤ ਹੋਈ। ਇਹ ਤੋਂ ਇਲਾਵਾ ਜਿਹੜਾ ਸਾਡੇ ਡਿਪਾਰਟਮੈਂਟ ਨਾਲ ਕੋਈ ਹੈਗਾ ਸੀ, ਜਿਵੇਂ ਇੱਥੇ ਲਾਈਨਾਂ ਦੇ ਫਾਲਤੂ ਬੰਦੇ ਖਲੋਤੇ ਨੇ, ਉਹ ਜਿਵੇਂ ਅਨਲੀਗਲ ਕੋਈ ਕੰਮ ਕਰਦੇ ਨੇ, ਉਹਨਾਂ ਸੰਬੰਧੀ ਇਹਨਾਂ ਕੋਲ ਸੀਕਰਟ ਤੌਰ ਤੇ ਇਨਫੋਰਮੇਸ਼ਨ ਲਈ ਆ। ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਜੋ ਵੀ ਹੋਏਗਾ, ਇਹਨਾਂ ਨੂੰ ਅਪੀਲ ਆ, ਸਾਨੂੰ ਸੱਚੀ ਤੇ ਸੁੱਚੀ ਇਤਲਾਹ ਦਿੱਤੀ ਜਾਵੇ। ਇਹ ਤੋਂ ਇਲਾਵਾ ਅਗਰ ਕੋਈ ਵੀ ਨਸ਼ੇ ਵਾਲਾ ਜਾਂ ਹੋਰ ਹੈਗਾ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦੇਣ, ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ। ਜਿਹੜਾ ਵੇਚਣ ਵਾਲਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ ਤੇ ਅਗਰ ਕੋਈ ਇਸ ਨਸ਼ੇ ਦੀ ਲਤ 'ਚ ਲੱਗ ਗਿਆ, ਉਹਦਾ ਅਸੀਂ ਇਲਾਜ ਕਰਾਉਣ ਦੀ, ਉਹਨਾਂ ਦਾ ਨਸ਼ਾ ਛੁਡਾਉਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ, ਜਿਹੜੇ ਕਈ ਨਸ਼ੇ ਦੇ ਵਪਾਰ ਤੁਸੀਂ ਫੜਦੇ ਆ ਤੇ ਲੋਕਾਂ ਨੂੰ ਛਡਾਉਣ ਵਾਸਤੇ ਉਹਨਾਂ ਨੂੰ ਕੀ ਮੈਸੇਜ ਦੇਣਾ?
ਮੇਰੀ ਇਹੋ ਅਪੀਲ ਆ ਜੀ, ਇਸ ਕੰਮ 'ਚ ਨਸ਼ੇ ਵਾਲੇ ਨੂੰ ਛੁਡਾਉਣ ਦੇ ਪਿੱਛੇ ਕੋਈ ਨਾ ਆਵੇ। ਅਗਰ ਇਹੋ ਜਿਹਾ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ।